ਗ੍ਰਾਮ ਪੰਚਾਇਤ ਰਾਜਪੁਰਾ ਤੋਂ ਬੋਲਦਾ ਜੀ। ਨਾਮ ਮੇਰਾ ਬਲਦੇਵ ਰਾਜ ਹੈ। ਸਾਨੂੰ ਨਾ ਮੁਸ਼ਕਲ ਜੇ ਆਣ ਡਈ ਆ, ਗੁਰਿੰਦਰਾ ਕੰਪਨੀ ਤੇ ਆਪਣੇ ਓਮਿਲ ਕੰਪਨੀ ਜਿਹੜੀ ਆ, ਇਹ ਬਾਰ-ਬਾਰ ਪਬਲਿਕ ਨੂੰ ਹਰਾਸਮੈਂਟ ਕਰਨ ਡਈ ਆ ਕਿ ਜਦ ਕਿ ਰੋਡ ਜਿਹੜਾ ਪਬਲਿਕ ਦਾ ਆ ਤੇ ਪਬਲਿਕ ਨੂੰ ਇੰਨੀ ਕੁ ਪਰੇਸ਼ਾਨੀ ਆਣ ਡਈ ਕਿ ਹੱਦ ਤੋਂ ਜ਼ਿਆਦਾ। ਅਸੀਂ ਇਹਦੇ ਅੱਗੇ ਅਪੀਲ ਕੀਤੀ ਹੈ ਕਿ ਜਿਹੜਾ ਰੋਡ ਜਿਹੜਾ ਨਾ, ਇਹਦੀ ਮੇਨਟੇਨੈਂਸ ਕੀਤੀ ਜਾਏ ਤੇ ਸਹੀ ਤਰੀਕੇ ਨਾਲ ਜਿਹੜੀ ਪਬਲਿਕ ਜਿਹੜੀ ਆਣਾ ਜਾਣੀ ਹੋਵੇ। ਅੱਜ ਤੱਕ ਜਿਹੜਾ ਨਾ, ਜਿਹੜਾ ਇਹ ਪ੍ਰੋਜੈਕਟ ਬਣਦਾ ਪਿਆ ਸ਼ਾਹਪੁਰ ਕੰਡੀ ਬਰਾਜ ਜਿਹੜਾ, ਸਾਡੇ ਸੱਤਾਂ ਪੰਚਾਇਤਾਂ ਦਾ ਜਿਹੜਾ ਨਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਸਾਡੇ ਬੱਚੇ ਨੂੰ ਰੁਜ਼ਗਾਰ ਨਹੀਂ ਮਿਲਿਆ। ਉਲਟ ਸਗੋਂ ਸਾਡੇ ਮਕਾਨ ਜਿਹੜੇ ਆ ਨਾ, ਤੇੜਾਂ ਆ ਗਈਆਂ ਮਕਾਨਾਂ ਦੀਆਂ, ਤੇ ਤੇੜਾਂ ਆਉਣ ਦੇ ਬਾਵਜੂਦ ਵੀ ਜਿਹੜਾ ਨਾ ਸਾਡੇ ਜਿਹੜਾ ਰੋਡ ਇੰਨਾ ਕੀ ਡੈਮੇਜ ਕਰਤਾ ਤੇ ਲੋਕਾਂ ਨੂੰ ਮੁਸ਼ਕਲਾਂ ਆਈਆਂ ਤੇ ਲੋਕੀ ਜਿਹੜੇ ਆ ਨਾ ਉਹ ਬਾਹਰ ਆਏ।
ਤੇ ਐਕਸੀਅਨ ਸਾਹਿਬ ਆਇਆ ਤੇ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ, ਐਕਸੀਅਨ ਸਾਹਿਬ ਨੇ, ਐਕਸੀਅਨ ਰਵਿੰਦਰ ਸਾਹਿਬ ਨੇ ਜਿਹੜਾ ਨਾ ਡਿਊਟੀ ਲਾਈ ਜਾਂਦੀ ਤਿੰਨਾਂ ਕੰਪਨੀਆਂ ਦੀ, ਵੀ ਇਹਦੀ ਰੋਡ ਦੀ ਮੇਨਟੇਨੈਂਸ ਕਰੋ, ਜੋ ਪਬਲਿਕ ਨੂੰ ਮੁਸ਼ਕਲਾਂ ਆਉਂਦੀਆਂ ਉਹ ਹੱਲ ਕਰੋ। ਜੈ ਜਨਤਾ।
ਨਾਮ ਮਦਨ ਲਾਲ ਹੈ, ਪਿੰਡ ਮੇਰਾ ਰਾਜਪੁਰਾ, ਵਾਰਡ ਨੰਬਰ 3, ਮਹਿਰਾ ਮੁਹੱਲਾ। ਸਰ, ਸਾਡੀ ਸਮੱਸਿਆ ਹੈ ਕਿ ਅਸੀਂ ਇਹ ਰੋਡ ਵਾਸਤੇ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕਰਦੇ ਰਹੇ ਹਾਂ ਕਿ ਇਹ ਜਿਹੜਾ ਰੋਡ ਹੈ ਸ਼ਾਹਪੁਰ ਕੰਡੀ ਤੋਂ ਲੈ ਕੇ ਮਾਧੋਪੁਰ ਤੱਕ ਸਾਰਾ ਰੋਡ ਟੁੱਟਿਆ ਪਿਆ, ਇਹਦੀ ਮੇਨਟੇਨੈਂਸ ਕਰ ਦਿਓ, ਰਾਮ ਰੀੜੇ ਪਾ ਕੇ, ਰੇਤਾ ਬਜਰੀ ਪਾ ਕੇ, ਕੁਛ ਕਿਸ ਤਰ੍ਹਾਂ ਵੀ ਆ, ਆਮ ਪਬਲਿਕ ਨੂੰ ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਾ ਆਏ। ਪਰ ਕੰਪਨੀ ਵਾਲੇ ਨਾਮਾਨੀ ਕਰਦੇ ਰਹੇ, ਸਾਡੀ ਨਹੀਂ ਗੱਲ ਸੁਣਦੇ ਰਹੇ। ਇਸ ਕਰਕੇ ਅਸੀਂ ਤਾਂ ਚੱਕਾ ਜਾਮ ਕੀਤਾ। ਚੱਕਾ ਜਾਮ ਕਰਨ ਤੋਂ ਦੌਰਾਨ ਕੰਪਨੀ ਵਾਲੇ ਵੀ ਆਏ ਆ, ਦੋਨੋਂ ਕੰਪਨੀ ਵਾਲੇ ਵੀ ਆਏ ਆ, ਐਕਸੀਅਨ ਸਾਹਿਬ ਵੀ ਆਏ ਆ ਤੇ ਸਾਡੇ ਪਟਵਾਰੀ ਸਾਹਿਬ, ਉਹ ਵੀ ਸਾਡੇ ਕੋਲ ਆਏ ਆ। ਤੇ ਅਸੀਂ ਉਹਨਾਂ ਨੂੰ ਮੌਕਾ ਦਿਖਾਇਆ ਕਿ ਉਹਨਾਂ ਮੌਕੇ ਤੇ ਸਾਡੀ ਗੱਲ ਜਿਹੜੀ ਸਮੱਸਿਆ ਸੁਣੀ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਮੌਕੇ ਤੇ ਜੋ ਵੀ ਹੱਲ ਆ ਉਹ ਕਰਵਾਉਂਦੇ ਆ। ਰਸਤੇ ਦੀ ਵੀ ਗੱਲ ਹੋਈ ਹੈ, ਪਾਣੀ ਦੀ ਵੀ ਗੱਲ ਹੋਈ ਹੈ। ਤੇ ਸਰ, ਉਸ ਸਮੱਸਿਆ ਦੇ ਵਿੱਚ ਜਿਹੜੇ ਅਸੀਂ ਇਹ ਸਾਰਾ ਪਿੰਡ ਅੱਜ ਇਕੱਠਾ ਹੋਇਆ।
ਮੇਰਾ ਨਾਮ ਨਿਸ਼ਾ ਮਹਿਰਾ, ਵਾਰਡ ਨੰਬਰ 3 ਦੇ। ਸਾਨੂੰ ਸੜਕ ਦੀ ਬੜੀ ਮੁਸ਼ਕਲ ਆਉਂਦੀ ਪਈ ਹੈ। ਦੂਜੀ ਸਾਨੂੰ ਪਾਣੀ ਦੀ ਬੜੀ ਸਮੱਸਿਆ ਆ, ਪਾਣੀ ਸਾਡਾ ਬਿਲਕੁਲ ਨਹੀਂ ਆਉਂਦਾ ਪਿਆ, ਬੂੰਦ ਪਾਣੀ ਨਹੀਂ ਆਉਂਦਾ ਪਿਆ। ਸਾਨੂੰ ਆਂਦੇ ਪਿੱਛੋਂ ਪਾਣੀ ਜ਼ਿਆਦਾ ਪਾਣੀ ਛੱਡ ਦਿੰਦੇ ਆ ਤੇ ਅਫਸਰ ਆਣ ਕੇ ਦੇਖ ਜਾਂਦੇ ਨੇ ਤੇ ਬੜਾ ਪਾਣੀ ਆਇਆ ਕਰਦਾ, ਮਗਰੋਂ ਪਾਣੀ ਕੁਛ ਵੀ ਨਹੀਂ ਆਉਂਦਾ।
ਮੇਰਾ ਨਾਮ ਮੰਜੂ ਮਹਿਰਾ ਹੈ, ਮੈਂ ਵਾਰਡ ਨੰਬਰ 3 ਦੀ ਮੈਂਬਰ ਹਾਂ। ਸਰ, ਪਰੇਸ਼ਾਨੀ ਤੇ ਕਾਫੀ ਹੈ। ਇਹ ਗੱਡੀਆਂ ਚੱਲ ਰਹੀਆਂ ਨੇ, ਕੰਮ ਲੱਗਿਆ ਹੋਇਆ ਨਹਿਰ ਦਾ ਵੀ, ਤੇ ਬਹੁਤ ਜ਼ਿਆਦਾ ਖੱਡੇ ਹੋ ਗਏ ਦੇ ਆ ਸੜਕ ਦੇ। ਬਹੁਤ ਵਾਰ ਇਹਨਾਂ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਜਾਂ ਤੇ ਰੋਡ ਠੀਕ ਕਰਵਾਓ, ਕਿਉਂਕਿ ਜਿਸਲੇ ਗਰਮੀ ਹੁੰਦੀ ਹੈ, ਧੂੜ ਵੀ ਬੜੀ ਉੱਡਦੀ ਹੈ। ਪਾਣੀ ਵਾਸਤੇ ਵੀ ਅਸੀਂ ਬੜੀ ਵਾਰੀ ਬੋਲਿਆ ਇਹਨਾਂ ਨੂੰ, ਗੱਡੀ ਰੋਕਦੇ ਹਾਂ ਕਿ ਪਾਣੀ ਵਗੈਰਾ ਸੁੱਟਿਆ ਜਾਵੇ, ਲੇਕਿਨ ਕਦੀ ਕਦੀ ਤੇ ਪਾਣੀ ਸੁੱਟ ਦਿੰਦੇ ਆ, ਕਦੀ ਨਹੀਂ ਸੁੱਟਦੇ। ਪਰ ਹੁਣ ਖੱਡਿਆਂ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਬਹੁਤ ਜ਼ਿਆਦਾ, ਬੱਚਿਆਂ ਨੇ ਵੀ ਜਾਣਾ ਹੁੰਦਾ, ਬਜ਼ੁਰਗ ਵੀ ਜਾਂਦੇ ਆ, ਤੇ ਸੜਕ ਦੇ ਇੰਨਾ ਮੰਦਾ ਹਾਲ ਹੋ ਗਿਆ ਹੈ ਕਿ ਲੰਘਿਆ ਨਹੀਂ ਜਾ ਰਿਹਾ। ਬੜੀ ਵਾਰੀ ਇਹਨਾਂ ਨੂੰ ਬੋਲਿਆ ਕਿ ਇਹ ਖੱਡੇ ਪੂਰ ਦਿਓ, ਪਰ ਇਸ ਤਰਫ ਕੋਈ ਧਿਆਨ ਨਹੀਂ ਦੇ ਰਿਹਾ। ਹਾਂ, ਅਰਵਿੰਦ ਕੁਮਾਰ ਐਕਸੀਅਨ ਸਾਹਿਬ ਆਏ ਨੇ ਤੇ ਉਹ ਆਸ਼ਵਾਸਨ ਦੇ ਕੇ ਗਏ ਹੈ ਕਿ ਜਲਦੀ ਤੋਂ ਜਲਦੀ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ।
ਲੋਕਾਂ ਦੀ ਮੰਗ ਹੈਗੀ ਸੀ ਕਿ ਜਿਹੜੇ ਖੱਡੇ ਜ਼ਿਆਦਾ ਪਏ ਨੇ, ਉਹਨਾਂ ਨੂੰ ਤੁਰੰਤ ਭਰਵਾਇਆ ਜਾਏ। ਤੇ ਅਸੀਂ ਜਿਹੜੀ ਸਾਡੇ ਕੋਲ ਏਜੰਸੀ ਕੰਮ ਕਰਦੀ ਹੈ, ਉਹ ਮਤਲਬ ਭਰਦੀ ਰਹਿੰਦੀ ਰੂਟੀਨ 'ਚ, ਲੇਕਿਨ ਜੇ ਕੋਈ ਇਹਨਾਂ ਨੂੰ ਹੋਰ ਲੱਭਦਾ ਹੈ ਖੱਡਾ, ਤੇ ਉਹ ਅੱਜ ਹੀ, ਅੱਜ ਤੋਂ ਭਰ ਦਿੰਦੇ ਨੇ ਟੈਂਪਰੇਰੀ, ਠੀਕ ਹੈ ਨਾ? ਤੇ ਨਹੀਂ, 7 ਕਿਲੋਮੀਟਰ ਦਾ ਤਾਂ ਇਹ ਮੇਰੀ ਨੌਲੇਜ ਨਹੀਂ ਹੈਗਾ, ਲੇਕਿਨ ਇਹ ਹੈ ਕਿ ਸਾਡਾ ਇੱਕ ਪੁਲ 920 RD ਤੇ ਬਣ ਰਿਹਾ, ਇੱਕ ਪੁਲ ਸਾਡਾ 2000 RD ਤੇ ਬਣ ਰਿਹਾ। ਤੇ ਜਿਹੜਾ 2000 RD ਤੇ ਪੁਲ ਬਣ ਰਿਹਾ, ਇਹਨੂੰ ਬਣਾਉਣ ਵਾਸਤੇ ਸਾਨੂੰ ਜਿਹੜਾ ਕੱਚਾ ਰਸਤਾ ਹੈ ਤੇ ਛੱਡਿਆ ਹੈ ਪੈਦਲ ਦਾ, ਉਹ ਕਿਸੇ ਨਾ ਇੱਕ ਨਾ ਇੱਕ ਦਿਨ ਸਾਨੂੰ ਬੰਦ ਕਰਨਾ ਪੈਣਾ। ਲੇਕਿਨ ਫਿਲਹਾਲ ਅਸੀਂ ਬਰਸਾਤਾਂ 'ਚ ਉਹਨੂੰ ਕੋਈ ਨਹੀਂ ਕਰਾਂਗੇ, ਪਹਿਲੇ ਅੱਗੇ ਪਿੱਛੋਂ ਜਿੰਨਾ ਮੈਕਸਿਮਮ ਕੰਮ ਹੋ ਸਕਦਾ ਉਹ ਕਰਾਂਗੇ ਤੇ ਫਿਰ ਮਿਨੀਮਮ ਪੀਰੀਅਡ ਵਾਸਤੇ ਇਹਨੂੰ ਬੰਦ ਕਰਾਂਗੇ। ਲੇਕਿਨ ਲੋਕਲ ਪਬਲਿਕ ਅੱਗੇ ਗੁਜ਼ਾਰਿਸ਼ ਹੈ, ਬੇਨਤੀ ਹੈ ਮੇਰੀ ਕਿ ਜਿਹੜਾ ਡਾਇਵਰਸ਼ਨ ਬਣਾਇਆ ਹੈ 920 RD ਤੋਂ, ਥੋੜੇ ਟਾਈਮ ਵਾਸਤੇ ਜਦੋਂ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਉਸ ਪਾਸਿਓਂ ਇਹਨੂੰ ਪਲੀਜ਼ ਯੂਜ਼ ਕੀਤਾ ਜਾਏ, ਕਿਉਂਕਿ ਇਹ ਬਿਨਾਂ ਬੰਦ ਕੀਤੇ ਇਹ ਪ੍ਰੋਜੈਕਟ ਬਣ ਹੀ ਨਹੀਂ ਸਕਦਾ, ਪੁਲ ਬਣ ਹੀ ਨਹੀਂ ਸਕਦਾ। ਇੰਸਟਰਕਸ਼ਨ ਦੇਵਾਂਗੇ ਇਹਨਾਂ ਨੂੰ ਕਿ ਜੋ ਕੋਈ ਵੀ ਇਹਨਾਂ ਦਾ ਕੋਈ ਗ੍ਰੀਵੈਂਸ ਹੈਗਾ, ਉਹਨੂੰ ਸੀਰੀਅਸਲੀ ਸੁਣਨਗੇ ਤਾਂ ਉਹਨੂੰ ਦੂਰ ਕਰਨਗੇ।